ਦਾ ਕਿਤੇ ਜਾਈਦਾ ਤਾਂ ਲੈ ਆਓ ਬੈਠੇ ਆ, ਸਾਰਾ ਦਿਨ ਕੁੱਕੜਾਂ ਵਾਂਗੂ ਕੁੜ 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 ਕਰੀ ਜਾਣਗੇ। ਕੋਈ ਕੰਮ ਧੰਦਾ ਕਰ ਲਿਆ ਕਰੋ।
ਜਾਂ ਪਾਣੀ ਲੈ ਕੇ ਆ।
ਆਪੇ ਪੀ ਲੋ ਚੱਕ ਕੇ, ਤੇ ਨਾਲੇ ਬੋਤਲ ਵੀ ਭਰ ਕੇ ਰੱਖ ਦਿਓ।
ਬਸ ਕਰਿਆ ਕਰੋ, ਸ਼ਰਮ ਮੰਨਿਆ ਕਰੋ। ਕੁੱਕੜਾਂ ਵਾਂਗੂ ਲੜਦੇ ਹੀ ਰਹਿੰਦੇ ਆ ਸਾਰਾ ਦਿਨ, ਨਿਆਣੇ ਨਹੀਂ ਹੈਗੇ ਹੁਣ ਤੁਸੀਂ।
ਮੰਮੀ ਆਈ ਨਹੀਂ ਹਟਦਾਗਾ, ਅੰਦਰ ਛੇੜੀ ਆਂਦਾ।
ਮਾਂ, ਮੇਰੀ ਗੱਲ ਸੁਣ, ਮੈਂ ਖੇਤੋਂ ਆਇਆ ਹੁਣ ਤੇ ਗਰਮੀ ਇੰਨੀ ਆ, ਪਾਣੀ ਦਾ ਗਲਾਸ ਮੰਗਿਆ, ਪਾਣੀ ਨਹੀਂ ਲੈ ਕੇ ਆਂਦੀ।
ਆਪੇ ਪੀ ਲੈ ਚੱਕ ਕੇ।
ਚੜੈਲ ਜੀ ਨਾ ਹੋਵੇ ਤਾਂ ਕਰਦੀ ਵੇਖੀ ਆ।
ਤੇ ਫੇਰ ਕਿੱਡੀ ਕੀ ਗੱਲ ਆ, ਵੀਰ ਆ ਥੱਕੇ ਟੁੱਟਿਆ ਆ, ਪਾਣੀ ਦੀ ਘੁੱਟ ਲਿਆ ਦੇ।
ਮੰਮੀ ਆਪੇ ਪੀ ਲੈ, ਉੱਤੋਂ ਮੇਰੇ ਕਿਤਾਬਾਂ ਖੋ ਕੇ ਕਹਿੰਦਾ ਤੂੰ ਨਹੀਂ ਪੜ੍ਹਨਾ, ਐ ਐ ਐ ਐ ਐ।
ਕੁਛ ਨਹੀਂ ਮਾਤਾ, ਵੈਸੇ ਖੋਲੀ ਬੈਠੀ ਸੀ ਕਿਤਾਬਾਂ ਤਾਂ, ਪੜ੍ਹਦੀ ਤਾਂ ਕੁਛ ਹੈ ਨਹੀਂ।
ਆਉਂਦੀ ਨੂੰ ਨਾ ਹੋਰ ਹੀ ਤੁਹਾਡਾ ਨੀ ਕੁੱਕੜਾਂ ਵਾਲਾ ਕਾਣਾ ਲੋਟ ਆਉਂਦਾਗਾ। ਖੜੀ ਹੋ, ਪਾਣੀ ਲੈ ਕੇ ਆ, ਨਾ ਮੈਨੂੰ ਘੁੱਟ ਲਿਆ ਦੇ।
ਸਾਰਾ
ਗਾਲ ਘਰੇ ਬੈਠੀ ਵੀ ਐਂ ਹੁਕਮ ਚਲਾ ਦਿਆ ਕਰੀ।
ਇਹ ਮਾਂ ਐਂ ਕਰਦੀ ਆ, ਆਪਾਂ ਨੂੰ ਤਾਂ ਪਾਗਲ ਸਮਝਦੀ ਆ, ਪਤਾ ਨਹੀਂ ਕੀ ਇਹਨੇ ਐਮਏ ਕਰ ਲਈ ਇਹਦਾ।